ਬਾਈਕਟ ਕਰਨ ਉਹਨਾਂ ਚਿਰ ਬਾਈਕਟ ਕਰਨ ਜਿੰਨਾਂ ਚਿਰ ਗੋਡੇ ਰੋੜ ਕੇ ਐਸੇ ਦਰਬਾਰ ਚ ਨਾ ਕੇ ਮਾਫੀ ਮੰਗਿਆ ਉਹਨਾਂ ਚਿਰ ਸਾਰਾ ਪਿੰਡ ਬਾਈਕਟ ਕਰਿਓ ਦਾ ਤਾਂ ਕੋਈ ਗਰੀਬ ਹੁੰਦਾ ਕੋਈ ਰਮਜ਼ਾਦਿਆ ਦਾ ਮਜ਼ਦੂਰੀ ਸਿੱਖ ਹੁੰਦਾ ਤੁਸੀਂ ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਦੇ ਕੱਢ ਦੇਣ ਕਿੱਥੇ ਆ ਉਹ ਇੱਕ ਤਕੜੇ ਕਰਕੇ ਨਹੀਂ ਤੁਸੀਂ ਬੋਲਦੇ ਤੁਹਾਡੀ ਗੈਰਤ ਮਰ ਗਈ ਪਿੰਡ ਵਾਲਿਆਂ ਦੀ ਜਿਹੜਾ ਗੁਰੂ ਸਾਹਿਬ ਨੂੰ ਬਾਲ ਬੋਲ ਗਿਆ ਤੁਸੀਂ ਉਹਦੇ ਕੀ ਲੱਗਦੇ ਹੋ ਕੋਈ ਮੇਲ ਬਰਾਮ ਨਹੀਂ ਰੱਖਣਾ ਜੇ ਤੁਸੀਂ ਸਿੱਖੋਂ ਜੇ ਤੁਸੀਂ ਸਿੱਖੀ ਨਹੀਂ ਹੈਗੇ ਤੇ ਜਿਹੜਾ ਕੋਈ ਮਰਜ਼ੀ ਕਰੀ ਜਾਓ ਜਿਹੜਾ ਬੰਦਾ ਗੁਰੂ ਗੋਬੇ ਸਿੰਘ ਪਾਸ਼ਾ ਨੂੰ ਗੋਲਾ ਕੱਢ ਸਕਦਾ ਹੈ ਮਾਮਾ ਭੈਣਾ ਤੱਕ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਖਿਲਾਫ ਜਾ ਸਕਦਾ ਕੀ ਉਹ ਸਿੱਖ ਹੋ ਸਕਦਾ ਤੁਹਾਡੇ ਪਿੰਡ ਦੀ ਕਿੰਨੀ ਬੇਅਦਬੀ ਆ ਸਰਪੰਚ ਸਾਹਿਬ ਹੀ ਬੈਠੇ ਸਾਰੇ ਮੈਂਬਰ ਬੈਠੇ ਆ ਸਾਰਾ ਪਿੰਡ ਦਾ ਜੂਥ ਵੀ ਖੜਾ ਹੈ ਇਸ ਕਰਕੇ ਤੁਸੀਂ ਤੱਕੜਿਓ ਇਹ ਤੁਹਾਡਾ ਫਰਜ਼ ਮੰਨਦਾ ਤੁਸੀਂ ਇਹ ਲੱਤਾਂ ਤੋੜਨੀ ਕਿਉਂਕਿ ਜਿਹੜਾ ਤੁਹਾਡੇ ਪਿਓ ਦੀ ਪੱਗ ਨੂੰ ਹੱਥ ਪਾ ਲੇ ਤੇ ਅਸੀਂ ਬੰਦਾ ਮਾਰ ਦਿੰਨੇ ਆ ਕੋਈ ਉਹਦੇ ਨਾਲ ਨਿਬੜਦਾ ਪਰ ਉਹਨੇ ਜਿਹੜੇ ਗੁਰੂ ਸਾਹਿਬ ਨੂੰ ਕਿਹਾ ਮੰਦਾ ਚੰਗਾ ਸਿੰਘਾਂ ਨੂੰ ਬੋਲਿਆ ਤੁਹਾਡੇ ਸਾਹਮਣੇ ਕਿਵੇਂ ਗਾਲਾਂ ਕੱਢਦਾ ਉਹਦੀ ਤਾਂ ਬੰਦੇ ਦੀ ਜ਼बान ਵੱਢਣ ਵਾਲੀ ਆ ਤੁਹਾਨੂੰ ਵੀ ਲੱਗਦਾ ਐ ਕਾਨੂੰਨ ਮੁਤਾਬਕ ਆ ਸਿੰਘਾਂ ਦੇ ਗੁਰਮਤੇ ਮੁਤਾਬਕ ਜਿਹੜਾ ਇਹੋ ਜੇ ਕੰਮ ਕਰਦਾ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਉਹ ਘਰ ਵਾਲੇ ਵੀ ਕਹਿੰਦੇ ਵੀ ਐ ਕਹਿੰਦੇ ਹੰਕਾਰੀ ਫਿਰਦੀ ਆ ਵੀ ਚਾਰ ਕਿਲੇ ਵੇਚ ਕੇ ਲਾ ਦੇ ਆ ਇਹ ਚਿੰਗੀਆਂ ਗੱਲਾਂ ਨਹੀਂ ਰਹੀਆਂ ਮੈਂ ਸਾਰੇ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਉਹਦਾ ਬਾਈਕਾਟ ਕਰੋ ਗਨਾਨੀ ਨੂੰ ਵੀ ਬਲਾਓ ਸੀ ਦੇਖ ਕੇ ਲੱਗੇ ਬਾਬਾ ਜੀ ਉਹਨਾਂ ਦਾ ਉਹਨਾਂ ਦਾ ਬਾਈ ਕੱਟ ਕਰਨ ਉਹਨਾਂ ਚਿਰ ਬਾਈ ਕੱਟ ਕਰਨ ਜਿਨ੍ਹਾਂ ਚਿਰ ਗੋਡੇ ਰੋੜ ਕੇ ਇਥੇ ਦਰਬਾਰ ਦੇ ਨਾਲ ਆ ਕੇ ਮਾਫੀ ਮੰਗੇ ਲੰਬੇ ਪੈਰ ਦਾ ਮਗਰ ਕਿਉਂ ਬਾਬਾ ਜੀ ਬਿਲਕੁਲ ਬਿਲਕੁਲ ਉਹਨਾਂ ਚਿਰ ਸਾਰਾ ਪਿੰਡ ਬਾਈ ਕੱਟ ਕਰਿਓ ਦਾ ਜੇ ਉਹਦਾ ਕੋਈ ਗਰੀਬ ਹੁੰਦਾ ਕੋਈ ਰਮਦਾਸ ਆ ਜਾਂ ਮਜਬੂਰ ਸਿੱਖ ਹੁੰਦਾ ਤੁਸੀਂ ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਦੇ ਗਾਰਮਨ ਚ ਠੇਬ ਉਹ ਇੱਕ ਤੱਕੜੇ ਕਰਕੇ ਨਹੀਂ ਤੁਸੀਂ ਬੋਲਦੇ ਤੁਹਾਡੀ ਗਰਤ ਮਰ ਗਈ ਪਿੰਡ ਵਾਲਿਆਂ ਦੀ ਇਹਦੇ ਪੱਲੇ ਰਹੀ ਹੋਣੀ ਹੈ ਵੀ ਉਹ ਕੋਠੀ ਵਾਲਾ ਵੀ ਫੁਰਨ ਦਵਾ ਲੂ ਜਾ ਉਹ ਕਰ ਦੋ ਉਹ ਜਿਹੜਾ ਗੁਰੂ ਸਾਹਿਬ ਨੂੰ ਬਾਲ ਬੋਲ ਗਿਆ ਤੁਸੀਂ ਉਹਦੇ ਕੀ ਲੱਗਦੇ ਹੋ ਲੋਕ ਆ ਜਾਂ ਹੋਰ ਕੀ ਲੱਗਦਾ ਉਹ ਇਸ ਕਰਕੇ ਸਾਰੀ ਪੰਚਾਇਤ ਗੁਰਦੁਆਰਾ ਪ੍ਰਬੰਧ ਕਮੇਟੀ ਲੋਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ ਜਿੰਨਾ ਚਿਰ ਉਹ ਇੱਥੇ ਗੋਡੇ ਰੁੜਕੇ ਨਹੀਂ ਆਉਂਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮਾਫੀ ਨਹੀਂ ਮੰਗਦਾ ਵੀ ਮੇਥੋਂ ਗਲਤ ਕਿਹਾ ਗਿਆ ਸਾਰਾ ਪਰਿਵਾਰ ਇੱਥੇ ਗੋਡੇ ਰੁੜਕੇ ਆਵੇ ਤਾਂ ਉਹ ਉਹਦੇ ਉੱਤੇ ਪਿੰਟਾ ਮੇਲ ਮਲਾਪ ਕਰੋ ਨਹੀਂ ਕੋਈ ਮੇਲ ਬਲਾਪ ਨਹੀਂ ਰੱਖਣਾ ਜੇ ਤੁਸੀਂ ਸਿੱਖੋਂ ਜੇ ਤੁਸੀਂ ਸਿੱਖੀ ਨਹੀਂ ਹੈਗੇ ਜੇ ਜਿਹੜਾ ਕੋਈ ਮਰਜ਼ੀ ਕਰੀ ਜਾਓ ਇਹ ਗਲਤ ਗੱਲਾਂ ਦੱਸੋ ਪਿੰਡ ਵਾਲੇ ਖੜੇ ਹੋ ਨਹੀਂ ਜੀ ਠੀਕ ਹੈ ਇਹ ਤੁਹਾਨੂੰ ਵੀ ਹੱਕ ਨਹੀਂ ਹੈ ਮਥਾ ਦੇ ਕੰਦਾ ਜਿਹੜਾ ਗੁਰੂ ਸਾਹਿਬ ਨੂੰ ਨਹੀਂ ਬਖਸਦਾ ਉਹ ਤੁਹਾਡਾ ਕਿਸਦਾ ਸਾਡਾ ਕੀ ਲੱਗਦਾ ਬਾਈਗਾੜ ਕਰੋ ਲੋਥਮਟ ਕਰੋ ਹੁਣ ਸਾਡੇ ਸਾਹਮਣੇ ਇਥੇ ਮਤਾ ਪਾਉ ਉਹਦੇ ਵਿੱਚ ਵੀ ਉਹਨਾਂ ਚੋਂ ਕੋਈ ਪਿੰਡ ਦਾ ਉਹਨਾਂ ਨਾਲ ਵਰਤੂ ਨਹੀਂ ਕੋਈ ਕੁਛ ਨਹੀਂ ਜੇ ਉਹ ਆਵੇ ਉਹ ਜਿਹੜੀ ਕਾਨੂੰਨ ਦੀ ਸਜ਼ਾ ਲੱਗੇ ਕਾਨੂੰਨ ਦੀ ਸਜ਼ਾ ਭੁਗਤ ਕੇ ਫੇਰ ਇਥੇ ਜਿਹੜੀ ਗੁਰੂ ਸਾਹਿਬ ਦੇ ਗੁਰਮਤੇ ਦੀ ਇਥੇ ਸਜ਼ਾ ਲੱਗੀ ਆ ਇਥੇ ਗੋਡੇ ਰੁੜ ਕੇ ਸਾਰਾ ਪਰਿਵਾਰ ਆਵੇ ਮਾਫੀਆਂ ਮੰਗੇ ਇਹ ਰੋਜ਼ਾਂ ਪੀ ਦੇਖਾਂਗੇ ਕਿਉਂ ਬਾਬਾ ਜੀ ਇਹੋ ਜਿਹੇ ਬੰਦੇ ਨੂੰ ਇਹੀ ਸਜ਼ਾ ਲੈਣੀ ਲੱਗਣੀ ਚਾਹੀਦੀ ਹੈ ਪਤਾ ਲੱਗੇ ਲੱਗਣੀਓ ਚਾਹੀਦੀ ਏ ਹੋਰ ਉਹਨਾਂ ਨੂੰ ਜਾਨੋ ਤਾਂ ਨਹੀਂ ਮਾਰਨ ਲੱਗੇ ਇਹ ਤਾਂ ਇਹਨਾਂ ਦਾ ਘੜ ਤੋਂ ਘੜ ਕਰ ਸਕਦੇ ਆ ਜੇ ਬੰਦੇ ਨਾਲ ਰਣਜੀਤ ਸਾਹਿਬ ਨਾਲ ਉਹ ਕੱਢੋ ਸਾਨੂੰ ਉਹਦਾ ਨਾਲ ਕੋਈ ਮਤਲਬ ਨਹੀਂ ਬਿਆਦਵੀ ਪੱਗ ਦੀ ਬਿਆਦਵੀ ਕਰਨੀ ਸਿੰਘਾਂ ਨੂੰ ਕਹਿਣਾ ਗੁਰੂ ਸਾਹਿਬ ਨੇ ਕੀ ਕਹਿਤਾ ਉਹਨੂੰ ਗੁਰੂ ਸਾਹਿਬ ਹੀ ਦੇਣਾ ਉਹਨੂੰ ਕੋਠੀਆਂ ਵਿੱਚ ਬਿਠਾਤਾ ਉਹਨੂੰ ਜ਼ਮੀਨਾਂ ਦੇਤੀਆਂ ਹੰਕਾਰ ਗਿਆ ਮਾਇਆ ਦਾ ਨਸ਼ਾ ਹੋ ਗਿਆ ਉਹਨੂੰ ਤਾਰੇ ਗੁਰੂ ਸਾਹਿਬ ਨੂੰ ਮਾੜਾ ਬੋਲਦਾ ਮਾਤਾ ਨੂੰ ਮਾੜਾ ਬੋਲਦਾ ਗਾਲਾਂ ਕੱਢਦਾ ਇਹ ਜੇ ਜ਼ੁਬਾਨ 'ਚ ਕੀੜੇ ਪੈਣਗੇ ਜੀ ਹੋਰ ਕੀ ਹੋਊਗਾ ਤੁਹਾਡੇ ਪਿੰਡ ਦੀ ਵੀ ਉਹਨੇ ਦੁਰਗ ਅਸੀ ਕਰਤੀ ਇੱਕ ਬੰਦੇ ਨੇ ਆਪਾਂ ਇਹ ਵੀਡੀਓ ਕਿੰਨੀ ਕਿ ਚੱਲਣੀ ਆ ਤੁਹਾਡੇ ਪਿੰਡ ਦੇ ਨਾ ਜੇ ਤੁਸੀਂ ਸਾਰੇ ਪਿੰਡ ਨੇ ਸਟੈਂਡ ਨਾ ਲਿਆ ਤੁਹਾਡਾ ਸਾਰਾ ਸਦਾ ਬਾਤ ਤੁਹਾਡਾ ਪਿੰਡ ਕਲੰਕਤ ਹੋ ਜੂ ਤੁਸੀਂ ਇਹ ਸਟੈਂਡ ਲਓ ਮਤਾ ਪਾਓ ਇਥੇ ਲੋਸਮੈਂਟ ਕਰੋ ਗੁਰੂ ਸਾਹਿਬ ਚਰਨਾਂ ਦੇ ਵਿੱਚ ਵੀ ਸਾਥੋਂ ਪੁੱਛੋਗੇ ਬਿਲਕੁਲ ਸਾਰੇ ਪਿੰਡਾਂ ਉਹਦੇ ਉਸ ਕਰਦਾ ਬਾਈਕਾਟ ਆ ਠੀਕ ਹੈ ਪਰ ਉਹ ਹੁਣੇ ਲੋਸਮੈਂਟ ਕਰੋ ਇਹ ਤੁਸੀਂ ਹੋਰ ਕੋਈ ਨਹੀਂ ਹੁਣ ਵਿਚਾਰ ਲਓ ਜੇ ਹੋਰ ਗੱਲ ਕਰ ਲਓ ਨਹੀਂ ਨਹੀਂ ਕਰੋ ਤੁਸੀਂ ਅੱਜ ਜੀ ਤੁਸੀਂ ਆਪ ਦਾ ਵਿਚਾਰ ਲਓ ਇਹ ਤੁਸੀਂ ਅਜੇ ਬੈਠੇ ਆ ਆਪਣੇ ਆਪ ਨੂੰ ਆਪਣੀ ਵੈ ਦੱਸ ਦਿਓ ਵੀ ਜੇ ਕੋਈ ਗਲਤ ਗੱਲ ਕਹੀ ਆ ਇਹ ਜੇ ਕੋਈ ਪਿੰਡ ਵਾਲੇ ਨੂੰ ਕਿਸੇ ਸਾਡੀ ਗਲਤ ਗੱਲ ਲੱਗਿਆ ਤਾਂ ਦੱਸੋ ਤੁਝੇ ਕੋਈ ਆਪਾ ਇਥੇ ਉਹ ਕਰ ਲਿਆਗਾ ਤੁਸੀਂ ਆਪਣੇ ਵਿਚਾਰ ਵੀ ਦੱਸੋ ਵੀ ਸਹੀ ਆ ਜਾਂ ਗਲਤ ਆ ਤੁਸੀਂ ਸਾਰੇ ਖੜੇ ਹੋ ਸਹੀ ਆ ਗਲਤ ਕੋਈ ਨਹੀਂ ਟੋੜੀ ਉਹ ਤਾਂ ਸਾਰੇ ਜਿਹੜੇ ਕੋਈ ਗਲਤ ਗਲਤੜੀ ਨਹੀਂ ਆ ਇਹ ਕੋਈ ਗਲਤ ਨਹੀਂ ਜਿਹੜਾ ਗੁਰੂ ਗ੍ਰੰਥ ਇਹ ਸਾਡੇ ਪਿੰਡ ਦਾ ਹੀ ਆ ਉੱਚਾ ਹੋਊਗਾ ਜੇ ਤੁਸੀਂ ਆਉਂਦਾ ਤੁਸੀਂ ਬਾਈਕਟ ਕਰੋਗੇ ਤੁਹਾਡੇ ਪਿੰਡ ਨੂੰ ਕਹਿਣਗੇ ਲੋਕ ਵੀ ਸਹੀ ਕੀਤਾ ਪਿੰਡ ਵਾਲਿਆਂ ਨੇ ਜੇ ਤੁਸੀਂ ਉਹਦਾ ਪੱਖ ਪੂਰੋਗੇ ਫਿਰ ਤੁਹਾਡੇ ਲਾਣਤ ਪੈਣਗੀਆਂ ਹਰੇ ਕੇ ਤੁਹਾਨੂੰ ਕਹੂਗਾ ਕਿਹੜੇ ਪਿੰਡ ਦਾ ਆ ਫਾ ਕਰਿਆ ਤਾਂ ਪਿੰਡਾਂ ਦੇ ਨਾਲ ਬਾਈਕਟ ਕਰਦੇ ਥੋੜੇ ਜਿਹੜਾ ਡੁੱਬਰੇ ਹੋ ਪਰ ਚੜ ਜਾਊਗਾ ਨਹੀਂ ਤਾਂ ਇਹਨਾਂ ਜਮਾ ਤੇ ਮਾਰਤੇ ਇਹ ਫਰਾਨੇ ਪਿੰਡ ਤੋਂ ਬਾਅਦ ਬੀਐਫ ਦੀ ਸਭ ਤੋਂ ਪਹਿਲਾਂ ਪਿੰਡ ਦਾ ਨਾਮ ਸਰਦਨਗੜ ਦਾ ਸਭ ਤੋਂ ਪਹਿਲਾਂ ਨਾਮ ਆਵਣ 50 ਰੁਪਿਆ ਜੀ ਨਾਲ ਇਲਾਕੇ ਦੇ ਪਾਇਆ ਸਿਆਲੇ ਦੇ ਚਾ ਇੱਥੇ ਨਾਲ ਹੀ ਛੱਲੇ ਪਿੰਡਾ ਉੱਥੇ ਵੀ ਉਹ ਅੰਦਰ ਵਰ ਗਿਆ ਤੇ ਉੱਥੇ ਵੀ ਘਰਾ ਗਏ ਅਸੀਂ ਆ ਮੁਰਿੰਡਾ ਹੋ ਗਿਆ ਆ ਦਾ ਸਾਰਾ ਵਿਆਦਵੀ ਵਾਲਾ ਵਸੇਤਮ ਚੱਲ ਪਈ ਵੀ ਆ ਇਲਾਕੇ ਦੇ ਵਿੱਚ ਮੈਂ ਉਹਦੇ ਕੋਤਵਾਲੀ ਹੁਣ ਤਾਂ ਸਰੇ ਆਵੇਂ ਬੋਲਣ ਲੱਗਿਆ ਨਾ ਗਾਲਾਂ ਕੱਢਣੇ ਆ ਬੰਦਾ ਦੇ ਮੈਂ ਤਾਂ ਪੂਰੀ ਧਮਾਕੇ ਕਰਦਾ ਉਹ ਨਹੀਂ ਬਾਈ ਫਿਰ ਵੱਡੋ ਹੋਣਾ ਬਗਾਨੇ ਹੁੰਦਾ ਖਦਾਈ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਇਨਸਪੈਕਟਰ ਸਾਹਿਬ ਬੈਠੇ ਨੇ ਬਾਕੀ ਸਾਰੇ ਨਿਹੰਗ ਸਿੰਘ ਫੌਜਾ ਸਾਰਾ ਪਿੰਡ ਸਾਰੀ ਪੰਚਾਇਤ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਬਾਅਦ ਚ ਗਾਦੇ ਮੀਟਿੰਗ ਚੱਲਦੀ ਵੀ ਕੋਈ ਵੀ ਧਿਆਨ ਦੇਣ ਦੀ ਲੋੜ ਹੈ ਵੀ ਕੋਈ ਨਿਹੰਗ ਸਿੰਘ ਬਾਣੀ ਦੀ ਕੋਈ ਬੇਦਬੀ ਕਰਦਾ ਹੈ ਉਹਦੇ ਤੇ ਬੜੀ ਵੱਡੀ ਕਾਰ ਵੀ ਗਾਂਤ ਹੋਏ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਹਾਂ ਕੋਈ ਨਿਹੰਗ ਸਿੰਘ ਗਲਤ ਹੋਵੇ ਕੋਈ ਸ਼ਰਾਬ ਪੀਂਦਾ ਹੋਵੇ ਪਿੰਡ 'ਚ ਕੋਈ ਗਲਤ ਕੰਮ ਕਰਦਾ ਹੋਵੇ ਸਾਨੂੰ ਨਿਗਗ ਸਿੰਘ ਜਥੇਬੰਦੀਆਂ ਨੂੰ ਤੁਸੀਂ ਲਿਖ ਕੇ ਭੇਜੋ ਅਸੀਂ ਆਪ ਉਹਦੇ ਸੰਗ ਲਾਵਾਂਗੇ ਤਾਂ ਪਰ ਇਹ ਨਹੀਂ ਹੈਗਾ ਵੀ ਜਿਹੜਾ ਵੀ ਸ਼ਰਾਬੀ ਚੱਕ ਨਿਗਗ ਸਿੰਘ ਦੇ ਬਾਣੀ ਦੀ ਬੇਦੀ ਵੀ ਕਰੇ ਜਾਂ ਪੱਗ ਦੀ ਬਦਬੀ ਕਰੇ ਜਾਂ ਸ਼ਸਤਰਾਂ ਦੀ ਬਦਬੀ ਇਹ ਕਦੀ ਨਹੀਂ ਹੋ ਸਕਦਾ ਨਾ ਅਸੀਂ ਹੋਣ ਦਵਾਂਗੇ ਤੇ ਬਾਕੀ ਪਿੰਡ ਦੀ ਸਾਰੀ ਪੰਚਾਇਤ ਇੱਕ ਬੜਾ ਵਧੀਆ ਲਿਖਤੀ ਮਤਾ ਦੇ ਕੇ ਤੁਸੀਂ ਮੀਡੀਆ 'ਚ ਬੋਲਣਾ ਕਿਉਂਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਤੋਂ ਵੱਧ ਸਾਡੇ ਲਈ ਕੋਈ ਨਹੀਂਗਾ ਨਾ ਅੱਜ ਸੀਗਾ ਨਾ ਕੱਲ ਸੀਗਾ ਕਿਉਂਕਿ ਦਸਵੇਂ ਪਾਸ਼ਾ ਲਈ ਅਸੀਂ ਸੀਸ ਦੇ ਵੀ ਸਕਦੇ ਆ ਤੇ ਲੈ ਵੀ ਸਕਦੇ ਆ ਇਹ ਨਹੀਂ ਐ ਕੋਈ ਪਿੰਡ ਦਾ ਜੇ ਤਣਾਅਟ ਬੰਦਾ ਹੋਏਗਾ ਜਾਂ ਕੋਈ ਪੈਸੇ ਵਲੋਂ ਜ਼ਮੀਨ ਵਲੋਂ ਤਕੜਾ ਹੋਏਗਾ ਨਹੀਂ ਸਾਨੂੰ ਜੇ ਜੋ ਵੀ ਕਰਨਾ ਪਿਆ ਜੇ ਉਥੇ ਹਜ਼ਾਰ ਬੰਦਾ ਵੀ ਮਾਰਨਾ ਪਏ ਮਾਰਾਂਗੇ ਜਿਹੜਾ ਗੁਰੂ ਦੀ ਬੇਦਬੀ ਕਰੇਗਾ ਇਸ ਕਰਕੇ ਸਾਰੀ ਪੰਚਾਇਤ ਤੁਸੀਂ ਮਤਾਂ ਪਾਓ ਵੀ ਜਿੰਨਾ ਚਿਰ ਤੱਕ ਉਹ ਸਾਰਾ ਪਰਿਵਾਰ ਆਕੇ ਪਿੰਡ ਦੇ ਵਿੱਚ ਮੀਡੀਆ 'ਚ ਮਾਫੀ ਨਹੀਂ ਮੰਗਦਾ ਉਹਨਾਂ ਚਿਰ ਉਹਦੇ ਘਰ ਗੁਰੂ ਗ੍ਰੰਥ ਸਾਹਿਬ ਦੀ ਦੇ ਨਹੀਂ ਜਾਣੀ ਚਾਹੀਦੀ ਪਿੰਡ ਦਾ ਬਸ ਬਾਈਕਾਟ ਭਾਵੇਂ ਉਹਨਾਂ ਦੇ ਵਿਆਹ ਹੋਵੇ ਮਾਵੇਂ ਕੋਈ ਮਰਗ ਹੋਵੇ ਜਿੰਨਾ ਚਿਰ ਤੱਕ ਸਾਰਾ ਪਰਿਵਾਰ ਮਾਫੀ ਨਹੀਂ ਮੰਗਦਾ ਇੱਥੇ ਗੁਰੂ ਘਰ 'ਚ ਆ ਕੇ ਵੀ ਸਾਡੇ ਕੋਲ ਗਲਤੀ ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਨੂੰ ਗੋਲਾ ਕੱਢ ਸਕਦਾ ਹੈ ਮਾਮਾ ਭੈਣਾ ਤੱਕ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਖਿਲਾਫ ਜਾ ਸਕਦਾ ਹੈ ਕੀ ਉਹ ਸਿੱਖ ਹੋ ਸਕਦਾ ਹੈ ਤੁਹਾਡੇ ਪਿੰਡ ਦੀ ਕਿੰਨੀ ਬੇਅਦਬੀ ਆ ਸਰਪੰਚ ਸਾਹਿਬ ਹੀ ਬੈਠੇ ਸਾਰੇ ਮੈਂਬਰ ਬੈਠੇ ਆ ਸਾਰਾ ਪਿੰਡ ਦਾ ਯੂਥ ਵੀ ਖੜਾ ਹੈ ਇਸ ਕਰਕੇ ਤੁਸੀਂ ਤੱਕੜਿਓ ਇਹ ਤੁਹਾਡਾ ਫਰਜ਼ ਮੰਨਦਾ ਤੁਸੀਂ ਲੱਤਾਂ ਤੋੜਨੀ ਆ ਕਿਉਂਕਿ ਜਿਹੜਾ ਤੁਹਾਡੇ ਪਿਓ ਦੀ ਪਗ ਨੂੰ ਹੱਥ ਪਾਲੇ ਤੇ ਅਸੀਂ ਬੰਦਾ ਮਾਰ ਦਿੰਨੇ ਆ ਕੋਈ ਭੈਣ ਨੂੰ ਹੱਥ ਪਾ ਲਈ ਅਸੀਂ ਬੰਦਾ ਮਾਰ ਦਿੰਨੇ ਆ ਸਾਡੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੂੰ ਉਹਨੇ ਬੰਦੇ ਨੇ ਹੱਥ ਪਾਏ ਇਜਤ ਨੂੰ ਗਾਲ੍ਹਾਂ ਕੱਢੀਆਂ ਦਸਵੇਂ ਪਾਸ਼ਾ ਨੂੰ ਮਾਵਾ ਭੈਣਾ ਦੀਆ ਇਸ ਕਰਕੇ ਸਾਰਾ ਪਿੰਡ ਇਕੱਠਾ ਹੋ ਗਿਆ ਤੁਸੀਂ ਮਤਾ ਪਾ ਕੇ মিডিਆ ਦੇ ਵਿੱਚ ਇਹ ਚੀਜ਼ ਬੋਲੀ ਜਾਵੇ ਵੀ ਕੋਈ ਵੀ ਬੰਦਾ ਅਜ ਤੋਂ ਬਾਅਦ ਇਸ ਤਰ੍ਹਾਂ ਗੁਰੂ ਨੂੰ ਮੰਦਾ ਬੋਲੇ ਜਾਂ ਕਿਸੇ ਦੀ ਬੇਦਬੀ ਕਰਦਾ ਹੈ ਤੇ ਪਿੰਡ ਦੇ ਵਿੱਚ ਮਤਾ ਪਾਇਆ ਜਾਵੇ ਉਹਨਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਘਰ ਨਹੀਂ ਜਾਣ ਅਜਿਹੇ ਬੰਦੇ ਨੇ ਇਹ ਸਾਨੂੰ ਦੁਬਾਰਾ ਕਾਰਵਾਈ ਕਰਨੀ ਪੈਗੀ ਹਾਓ ਸਾਰਾ ਪਰਿਵਾਰ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਮਾਫੀ ਮੰਗੇ ਵੀ ਸਾਡੇ ਕੋਲ ਗਲਤੀ ਹੋ ਗਈ ਹੈ ਵੀ ਅੱਗੇ ਤੋਂ ਐਹੋ ਜੀ ਕੋਈ ਪਰਿਵਾਰ ਦੇ ਵਿੱਚ ਗਲਤੀ ਨਹੀਂ ਕਰੇਗਾ ਗੁਰੂ ਮਹਾਰਾਜ ਦੇ ਬਾਰੇ ਫੇਰ ਗੁਰੂ ਗ੍ਰੰਥ ਸਾਹਿਬ ਉਹਦੇ ਘਰ ਜਾਊਗਾ ਨਹੀਂ ਤਾਂ ਉਹਦੇ ਘਰ ਨਹੀਂ ਬਿਲਕੁਲ ਵੀ ਜਾਏਗਾ ਗਵਾ ਜੀ ਆਪਾਂ ਜੀ ਅੱਜ ਹੀ ਇਹ ਨਕਮਾਈ ਨਾਲ ਗਾ ਲਈ ਤੇ ਮਗਾਓ ਤੁਸੀਂ ਮੀਡੀਆ ਤੇ ਮਗਾਓ ਸ਼ਾਮ ਨੂੰ ਇਹ ਤੁਸੀਂ ਦੇਖਣਾ ਮਾਫੀ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਕਰ ਪੈਣਾ ਇਹਦਾ ਦਾ ਇਲਾਵਾ ਕਾਨੂੰਨ ਦੀ ਸਜ਼ਾ ਕੋ ਚਾਹਦੇ ਹੋ ਬੀਐਸਰ ਤੇ ਸਾਰੇ ਇਕੱਠੇ ਹੋ ਕੇ ਤੁਸੀਂ ਅਜੇ ਤੱਕ ਕੋਈ ਨਹੀਂ ਪਤਾ ਪਾਉਂਦੇ ਗਾ ਤੇ ਜਿਹੜੀ ਗੱਲ ਚੱਲਦੀ ਜਿਹੜਾ ਪਰਚਾ ਉਹ ਤੇ ਚੱਲੂਗਾ ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਬਾਰੇ ਇਸ ਕਰਕੇ ਤੁਸੀਂ ਸਾਰੇ ਮਤਾ ਪਾਉਂਦੇ ਲਈ ਇਹ ਨਹੀਂ ਵੀ ਜਿਹੜਾ ਮਰਜੀ ਗੁਰੂ ਦੀ ਬੇਦਬੀ ਕਰੇ ਗਾਲ੍ਹਾਂ ਕੱਢੇ ਕੋ ਤੁਹਾਡੇ ਪਿੰਡ ਦੀ ਕਿੰਨੀ ਬਦਨਾਮੀ ਤੁਹਾਡੇ ਗੁਰੂ ਨੂੰ ਕੋਈ ਬੰਦਾ ਗਾਲ੍ਹਾਂ ਕਰਦਾ ਪਿੰਡ ਦਾ ਇਸ ਕਰਕੇ ਸਾਰੇ ਧਿਆਨ ਦੇ ਕੇ ਇਹ ਗੱਲ ਆਪਾਂ ਧਿਆਨ ਚ ਲੈ ਲਈਏ ਤੇ ਮਤਾ ਪਾ ਕੇ ਤੁਸੀਂ ਜਿੰਨਾ ਚਿਰ ਤੱਕ ਉਹ ਸਾਰਾ ਮਸਲਾ ਹੱਲ ਨਹੀਂ ਹੁੰਦਾ ਮਾਫੀ ਵਾਲਾ ਤੇ ਉਹਨਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਉਹਦੇ ਘਰ ਨਹੀਂ ਜਾਏਗਾ ਕੋਈ ਖੁਸ਼ੀ ਗਮੀ ਚ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ